ਫਾਈਨਲ ਮੁਕਾਬਲਾ ਅੰਡਰ ਸਤਾਰਾਂ ਕੁੜੀਆਂ ਸਾਦਤਪੁਰ ਜ਼ੋਨ ਵਰਸਸ ਭੂਦਨ ਜ਼ੋਨ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਜੀ। ਸਾਦਤਪੁਰ ਜ਼ੋਨ ਵਿੱਚ ਲਗਭਗ ਸਾਰੀਆਂ ਕੁੜੀਆਂ ਹਥਨ ਸਕੂਲ ਦੀਆਂ ਖੇਡ ਰਹੀਆਂ ਨੇ, ਹਿੰਮਤਾਨਾ ਸਕੂਲ ਤੇ ਮਾਤਾ ਗੁਜਰੀ ਸਕੂਲ। ਮੈਚ ਸ਼ੁਰੂ, ਫਾਈਨਲ ਮੁਕਾਬਲਾ ਭੂਦਨ ਵਰਸਸ ਸਾਦਤਪੁਰ। ਕੁੜੀਆਂ ਦਾ ਬਹੁਤ ਹੀ ਫਸਵਾਂ ਮੁਕਾਬਲਾ, ਸਾਦਤਪੁਰ ਵਰਸਸ ਭੂਦਨ। ਨਹੀਂ ਵੀਰੇ, ਰੌਲਾ ਨਹੀਂ ਪਾਉਣਾ ਹੈਗਾ। ਦੇਖੋ, ਨਹੀਂ ਨਹੀਂ, ਮੈਚ ਚੱਲ ਰਿਹਾ ਜੀ। ਇੱਕ ਜਾਣਾ ਟੀਮ, ਇੱਕ ਜਾਣਾ ਟੀਮ ਨੂੰ ਖੜਾਓ ਜੀ, ਇੱਕ ਜਾਣਾ, ਅਹ, ਬਾਕੀ ਦੋਵੇਂ ਟੀਮਾਂ ਦੇ ਕੋਚ ਸਾਹਿਬਾਨ ਪਲੀਜ਼ ਬਾਹਰ ਆ ਜਾਓ ਜੀ। ਸਾਦਤਪੁਰ ਵਰਸਸ ਕੁੜੀਆਂ, ਕੁੜੀਆਂ ਸਾਦਤਪੁਰ ਵਾਲੀਆਂ ਖਿੱਚੀ ਜਾਂਦੀਆਂ ਹਨ। ਪਹਿਲਾ ਜਿਹੜਾ ਆਪਾਂ ਯਾਰ
ਆ ਫੋਨ ਦੀ ਵਿੱਚ ਦੀ ਕੱਟ ਦਿਆ ਕਰੋ, ਕੱਟਤਾ।
ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ ਜੀ। ਪਹਿਲਾ ਆਪਾਂ ਸਾਦਤਪੁਰ ਜ਼ੋਨ ਨੇ, ਜਾਣੀ ਕਿ ਹਸਨ ਨੇ ਜਿੱਤਿਆ। ਵੀਰ ਜੀ, ਇੱਥੇ ਰੌਲਾ ਪਾਉਣ ਦੀ ਲੋੜ ਨਹੀਂ। ਸਾਦਤਪੁਰ ਜ਼ੋਨ ਨੇ ਪਹਿਲਾ ਅੱਪ ਜਿੱਤਿਆ, ਦੂਜੇ ਅੱਪ ਲਈ ਆਓ ਜੀ। ਹਾਂਜੀ, ਮੈਚ ਸ਼ੁਰੂ ਕਰਾਓ ਜੀ ਜਲਦੀ। ਕੁੜੀਆਂ ਜਿਹੜੀਆਂ ਹੈਗੀਆਂ ਇਧਰੋਂ ਭਾਈ ਬੈਠੋ, ਇੱਧਰ ਆ ਕੇ ਸਾਰੇ।
ਉਹ ਲੜ ਪਈਆਂ ਆਪਣੇ ਵਾਲੀਆਂ।
ਚਲੋ ਵੀ ਚਲੋ, ਕੋਈ ਨਾ, ਇੱਥੇ ਖੜੋ। ਆ ਸਾਰੇ ਬੱਚੇ ਇਧਰੋਂ ਉਧਰ ਜਾ ਕੇ ਬੈਠ ਜਾਣ, ਪਿੱਛੇ ਆ ਕੇ ਬੈਠੋ ਵੀ ਸਾਰੇ, ਉਧਰ ਬੈਠੋ ਜਾ ਕੇ, ਉਧਰ ਬੈਠੋ ਜੀ।
ਦੇਖੋ ਜੀ, ਬਹੁਤ ਹੀ ਸੋਹਣਾ ਮੈਚ ਸੀ ਜਿਹੜਾ ਪਹਿਲਾ ਸਾਦਤਪੁਰ ਨੇ ਜਿੱਤਿਆ। ਦੂਜੀ ਟੀਮ ਵੱਲੋਂ ਕੋਈ ਆਬਜੈਕਸ਼ਨ ਲੱਗਿਆ, ਦੇਖਦੇ ਹਾਂ ਕੀ ਬਣਦਾ।
ਹਥਨ ਸਕੂਲ ਦੇ ਬੱਚੇ ਪਲੀਜ਼ ਬੈਠ ਜਾਣ ਇੱਥੇ। ਜਿੰਨੇ ਵੀ ਬੱਚੇ ਖੜੇ ਨੇ, ਮੈਂ ਲਾਸਟ ਟਾਈਮ ਅਨਾਉਂਸ ਕਰ ਰਹੀ ਹਾਂ, ਬੈਠ ਜਾਣ ਇੱਥੇ। ਕੋਈ ਵੀ ਬੱਚਾ ਖੜਾ ਨਹੀਂ ਹੋਣਾ ਚਾਹੀਦਾ।
ਹਾਂ,
ਹਥਨ ਸਕੂਲ ਦੇ ਬੱਚੇ ਪਲੀਜ਼ ਬੈਠ ਜਾਣ, ਮੈਂ ਲਾਸਟ ਟਾਈਮ ਅਨਾਉਂਸ ਕਰ ਰਹੀ ਹਾਂ।
ਸਾਰੇ ਬੱਚੇ ਇੱਧਰ ਬੈਠੋ ਜੀ।
School tug of war boys sit here.
ਹਾਂਜੀ, ਸਾਰੇ ਬੱਚੇ ਬੈਠ ਜਾਓ ਉੱਧਰ ਪਿੱਛੇ ਜਾ ਕੇ, ਚਾਹੇ ਹਥਨ ਦਾ ਚਾਹੇ ਹੋਰ ਸਕੂਲ ਦਾ, ਸਾਰੇ ਬੱਚੇ ਬੈਠ ਜਾਓ ਇੱਥੇ, ਗਰਾਊਂਡ ਨੂੰ ਛੱਡ ਦਿਓ। ਹਾਂਜੀ, ਆ ਮੁੰਡੇ ਜਿਹੜੇ ਹੈਗੇ ਆ ਹੁਸੈਨਪੁਰਾ ਜਾਂ ਕੋਈ ਵੀ ਆ, ਸਾਰੇ ਬਾਹਰ ਹੋ ਜਾਓ ਇੱਥੋਂ।
ਲਾਸਟ ਵਾਰਨਿੰਗ ਆ, ਕਿ ਡਿਸਕੁਆਲੀਫਾਈ ਕਰ।
ਹਾਂਜੀ, ਇਹ ਮੈਚ ਏਦਾਂ ਨਹੀਂ ਖਤਮ ਹੋਣੇ ਜੀ, ਇੱਕ ਸਾਈਡ ਹੋ ਕੇ ਯਾਰ ਸਾਰੇ ਆਪ ਜਲਦੀ ਮੈਚ ਹੈ ਜਿਹੜਾ ਸ਼ੁਰੂ ਕਰਵਾਇਆ ਜਾਵੇ, ਰੌਲੇ ਦਾ ਕੋਈ ਫਾਇਦਾ ਨਹੀਂ ਜੀ, ਐਦਾਂ ਟੂਰਨਾਮੈਂਟ ਹੈ ਜਿਹੜਾ ਸਫਲ ਨਹੀਂ ਹੋਣਾ। ਹਾਂਜੀ, ਹੈਲੋ ਵੀਰ ਜੀ, ਯਾਰ ਅਸੀਂ ਮਿੰਟ, ਹੈਲੋ, ਇੱਕ ਮਿੰਟ ਦਿੱਤਾ ਇਹ ਟੀਮ ਵਾਲਿਆਂ ਨੇ ਜੀ, ਕੋਈ ਰੌਲਾ ਹਰੇਕ ਮੈਚ 'ਚ ਤੁਹਾਡੇ ਨਾਲ ਹੀ ਗਲਤ ਹੁੰਦਾ, ਹਰੇਕ ਮੈਚ 'ਚ, ਹਰੇਕ ਮੈਚ 'ਚ। ਬਾਕੀ ਸਾਰੇ ਬਾਹਰ ਹੋ ਜਾਓ, ਸਾਰੇ ਬਾਹਰ ਹੋ ਜਾਓ ਤੇ ਮੈਚ ਆ ਜਿਹੜਾ ਸ਼ੁਰੂ ਕੀਤਾ ਜਾਵੇ, ਇੱਥੇ ਕੋਈ ਵੀ ਨਾ ਖੜਾ ਹੋਵੇ। ਉਹ ਮੁੰਡਿਓ ਬਹਿ ਜਾਓ ਇੱਥੇ ਅੱਗੇ, ਪਿੱਛੇ ਹੋ ਕੇ ਬਹਿ ਜਾਓ, ਸਾਰੇ ਬੈਠ ਜਾਓ ਪਿੱਛੇ ਹੋ ਕੇ, ਚਾਹੇ ਹਥਨ ਦਾ ਚਾਹੇ ਕੋਈ ਹੋਰ ਆ, ਸਾਰੇ ਪਿੱਛੇ ਆ ਕੇ ਬੈਠੋ। ਐਦਾਂ ਤਾਂ ਜੀ ਮੈਚ ਮੁੱਕਣਾ ਨਹੀਂ। ਚਲੋ ਜੀ ਦੁਬਾਰੇ ਆਪਾਂ ਇਹਨੂੰ ਜਿਹੜਾ ਅਗਲਾ ਇਹ ਕੋਈ ਨਾ ਜੀ, ਅਗਲੇ ਅੱਪ 'ਚ ਪਤਾ ਲੱਗ ਜੂ। ਇੱਕ ਇੱਕ ਖੜੋ ਜੀ, ਦੋਵੇਂ ਟੀਮਾਂ ਦਾ ਇੱਕ ਇੱਕ ਅਫੀਸ਼ੀਅਲ ਰਹੋ, ਬਾਕੀ ਬਾਹਰ ਆ ਜਾਓ ਜੀ। ਫਾਈਨਲ ਮਿੰਟ ਆ ਤੁਹਾਨੂੰ, ਅਗਰ ਟੀਮ ਆਉਂਦੀ ਹੈ ਠੀਕ ਆ, ਮੈਚ ਕਰਾਉਣਾ ਠੀਕ ਆ। ਹਾਂਜੀ, ਇਸ ਤੋਂ ਬਾਅਦ ਹਾਂਜੀ, ਇਹ ਰੌਲੇ ਦਾ ਕੋਈ ਫਾਇਦਾ ਨਹੀਂ ਜੀ, ਐਦਾਂ ਨਹੀਂ ਮੁੱਕਣੇ ਮੈਚ ਇਹ ਸਾਰੇ। ਹੈਲੋ, ਕੋਈ ਬਾਹਰਲਾ ਪਲੇਅਰ ਆ ਚਾਹੇ ਹੋਰ ਕੋਈ ਨਾ ਇੱਥੇ ਪਹੁੰਚੋ ਜੀ, ਅਫੀਸ਼ੀਅਲ ਸਾਹਿਬਾਨ ਗੱਲ ਕਰਦੇ ਆ, ਕੋਈ ਵੀ ਫੈਸਲਾ ਆਉਂਦਾ ਜਿਹੜਾ। ਅਗਲਾ ਮੈਚ ਆ ਜਿਹੜਾ ਇੰਨੇ ਕਰਵਾਇਆ ਜਾਵੇ ਜੀ। ਕਿਹੜੇ ਕਿਹੜੇ ਨੇ ਜੀ? ਹਾਂਜੀ, ਸਾਦਤਪੁਰ ਚੌਂਦਾ ਅਗਲਾ ਮੈਚ ਆ ਜਿਹੜਾ, ਪਹੁੰਚੋ ਜੀ। ਇਹ ਪੈਂਡਿੰਗ ਰੱਖਿਆ ਜਾਂਦਾ, ਕੋਈ ਗੱਲ ਨਹੀਂ। ਅੰਡਰ ਉੱਨੀ ਕੁੜੀਆਂ, ਅੰਡਰ ਉੱਨੀ ਕੁੜੀਆਂ, ਅੰਡਰ ਉੱਨੀ ਕੁੜੀਆਂ ਫਾਈਨਲ ਮੈਚ ਸਾਦਤਪੁਰ ਵਰਸਸ ਚੌਂਦਾ। ਉਹ ਪਹੁੰਚ ਨਹੀਂ, ਸਤਾਰਾਂ ਵਾਲੀਆਂ ਨੇ। ਹਾਂਜੀ, ਜੇ ਨਹੀਂ ਇਹ ਠੀਕ ਹੈਗਾ ਮੈਚ ਤੋਂ ਰੋਕ ਦਿਓ, ਅਗਲਾ ਕਰਾਓ ਜੀ। ਤੇ ਹੁਣ ਗੁਜ਼ਾਰਿਸ਼ ਆ ਜੀ, ਹਰੇਕ ਟੀਮ ਦਾ ਇੱਕੋ ਹੀ ਅਫੀਸ਼ੀਅਲ ਆਵੇ, ਬਾਕੀ ਕੋਈ ਪਲੇਅਰ ਥੱਲੇ ਨਾ ਹੋਵੇ, ਕੋਈ ਅਫੀਸ਼ੀਅਲ ਨੀਚੇ ਨਾ ਹੋਵੇ। ਮੈਚ ਆ ਜਿਹੜਾ ਜਲਦੀ ਕਰਵਾਇਆ ਜਾਵੇ, ਐਦਾਂ ਤਾਂ ਹਨੇਰਾ ਹੋ ਜੂ ਜੀ, ਕੁੜੀਆਂ ਨੇ ਪਹੁੰਚਣਾ। ਹੋਰ ਹਾਂਜੀ, ਅਗਲਾ ਮੈਚ ਸਾਦਤਪੁਰ ਅੰਡਰ ਉੱਨੀ ਕੁੜੀਆਂ ਪਹੁੰਚੋ ਗਰਾਊਂਡ ਦੇ ਵਿੱਚ ਤੇ ਚੌਂਦਾ ਜ਼ੋਨ ਦੋ ਮਿੰਟ ਦਿੱਤੇ ਜਾਂਦੇ ਆ, ਜਲਦੀ ਰਿਪੋਰਟ ਕਰੋ ਆ ਕੇ। ਚੌਂਦਾ ਜ਼ੋਨ ਕੁੜੀਆਂ ਹੱਥ ਖੜਾ ਕਰ ਦਿਓ ਜੀ। ਚੌਂਦਾ ਜ਼ੋਨ, ਚੌਂਦਾ ਜ਼ੋਨ ਕੁੜੀਆਂ ਅੰਡਰ ਉੱਨੀ ਫਾਈਨਲ। ਬਾਕੀ ਬਾਹਰ ਹੋ ਜਾਓ ਜੀ, ਬਾਹਰ ਹੋ ਜਾਓ ਜੀ। ਇਹ ਦੇਖੋ, ਦੋ ਜਦੋਂ ਮੱਲ ਘੁਲਦੇ ਆ, ਇੱਕ ਨੇ ਤਾਂ ਢਹਿਣਾ ਹੀ ਆ। ਹਾਂਜੀ, ਚੌਂਦਾ ਵਰਸਸ ਸਾਦਤਪੁਰ, ਹਰ ਕੋਈ ਚਾਹੁੰਦਾ ਸਾਡੀ ਜਿੱਤ ਹੋਵੇ। ਅੰਡਰ ਉੱਨੀ ਕੁੜੀਆਂ, ਅੰਡਰ ਉੱਨੀ ਕੁੜੀਆਂ ਹੱਥ ਨਾਲੀਆਂ ਪਹੁੰਚ ਗਈਆਂ ਜੀ ਕੁੜੀਆਂ। ਹਾਂਜੀ, ਹੱਥਾਂ ਦੇ ਪਹੁੰਚ ਗਏ ਅੰਡਰ ਉੱਨੀ ਕੁੜੀਆਂ। ਚੌਂਦੇ ਵਾਲੀਆਂ ਕੁੜੀਆਂ ਆ ਗਈਆਂ ਜੀ। ਚੌਂਦੇ ਵਾਲੀਆਂ ਕੁੜੀਆਂ ਹੱਥ ਖੜੇ ਕਰੋ। ਚੌਂਦਾ ਜ਼ੋਨ, ਇੱਕ ਇੱਕ ਮਿੰਟ ਰਹਿ ਗਿਆ, ਵਾਕ ਓਵਰ ਦਿੱਤਾ ਜਾਊ।
ਉਹ ਤੋਂ ਅੱਗੇ ਸਰ ਸਤਾਰਾਂ ਥਰਡ ਪੋਜੀਸ਼ਨ ਦਾ ਬੋਲ ਦਿਓ।
ਇਸ ਤੋਂ ਬਾਅਦ ਸਤਾਰਾਂ ਸੰਦੌੜ ਵਰਸਸ ਚੌਂਦਾ ਤੀਜੀ ਪੋਜੀਸ਼ਨ ਲਈ ਕੁੜੀਆਂ ਦਾ ਮੈਚ ਆ ਜਿਹੜਾ।
ਸੰਦੌੜ ਤੇ।
ਚੌਂਦੇ ਵਾਲੀਆਂ ਕੁੜੀਆਂ ਪਹੁੰਚ ਚੁੱਕੀਆਂ। ਅੰਡਰ ਉੱਨੀ ਕੁੜੀਆਂ ਫਾਈਨਲ ਮੁਕਾਬਲਾ। ਵੀਰੇ ਬਾਹਰ ਹੋ ਜਾਓ ਹੁਣ, ਬਹੁਤ ਤੁਹਾਨੂੰ ਅਸੀਂ ਝੱਲ ਲਿਆ, ਹੁਣ ਬਾਹਰਲੀ ਸਾਈਡ ਆ ਜਾਓ।
ਅਮਰੀਕ ਸਿੰਘ ਜੀ, ਇਧਰਲੀ ਸਾਈਡ ਆ ਜਾਓ ਜੀ, ਸਾਰੇ ਇੱਧਰ ਹੋ ਜਾਓ। ਮੈਚ ਅਗਲਾ ਕਰਾਈਏ, ਇਹ ਨਹੀਂ ਨਿਬੜਦੇ। ਚਲੋ ਜੀ, ਅਗਲਾ ਮੈਚ ਸਟਾਰਟ ਕਰਾਈਏ, ਇਹਨੂੰ ਪੈਂਡਿੰਗ ਰੱਖਿਆ ਜਾਂਦਾ, ਇਹ ਤੋਂ ਬਾਅਦ ਸਹੀ। ਬੱਚੇ ਸਾਰੇ ਇੱਧਰ ਬੈਠ ਜਾਓ, ਇੱਥੇ ਕੋਈ ਨਾ ਬੈਠਾ ਹੋਵੇ। ਚਲੋ ਉੱਠੋ ਵੀ। ਉਹ ਮੁੰਡਿਓ, ਇੱਧਰ ਜਿਹੜੇ ਬੈਠੇ ਹੋ, ਚਲੋ ਉੱਪਰ ਜਾਓ, ਜਾਓ ਉੱਪਰ। ਆ ਬੈਠੇ ਹੋ ਜਿਹੜੇ ਉਰੇ, ਪੁੱਤ ਜਾਓ ਇੱਥੋਂ। ਚਲੋ ਸਾਰੇ ਉੱਠੋ, ਫਿਰ ਰੌਲਾ ਪੈਂਦਾ। ਸਾਰੇ ਜਾਓ ਇੱਥੋਂ, ਚਾਹੇ ਹਥਨ ਦਾ ਚਾਹੇ ਕੋਈ ਬਾਹਰਲਾ, ਇਹਨੂੰ ਛੱਡ ਦਿਓ ਇੱਥੋਂ ਟਰੈਕ ਨੂੰ। ਇੱਧਰ ਬੈਠੋ, ਉੱਪਰ ਜਾਓ, ਉਧਰਲੀ ਸਾਈਡ ਜਾਓ, ਉਰੇ ਕੋਈ ਨਾ ਬੈਠਾ ਹੋਵੇ। ਜਾਓ, ਦੇਖਣ ਵਾਲਿਆਂ ਨੂੰ ਵੀ ਔਖਾ ਹੁੰਦਾ ਫਿਰ। ਹੁਣ ਇੱਕ ਇੱਕ ਅਫੀਸ਼ੀਅਲ ਪਹੁੰਚੋ ਜੀ ਦੋਵੇਂ ਟੀਮਾਂ ਦਾ, ਬਾਕੀ ਬਾਹਰ ਹੋ ਜਾਓ। ਅੰਡਰ ਉੱਨੀ ਚੌਂਦਾ ਆ ਗਈ ਹੈ ਜੀ, ਉਹ ਬੈਠੀ ਆ। ਅੰਡਰ ਉੱਨੀ ਹਥਨ ਆ ਗਈ ਸਾਦਤਪੁਰ। ਵੀਰੇ ਬਾਹਰ ਹੋ ਜਾਓ ਜੀ, ਬਾਹਰ ਹੋ ਜਾਓ ਜੀ, ਬਾਹਰ ਬਾਹਰਲੀ ਸਾਈਡ ਹੋ ਜਾਓ ਜੀ, ਅਗਲਾ ਮੈਚ ਕਰਾ ਦਈਏ ਅਸੀਂ। ਉਹ ਯਾਰ ਅਗਲਾ ਤਾਂ ਕਰਾ ਲੈਣ ਦੋ ਸਾਨੂੰ। ਯਾਰ ਮੈਂ ਐਂ ਦੱਸ, ਮੈਨੂੰ ਲੱਗਦਾ ਤੇਰਾ ਹੀ ਇਕੱਲੇ ਦਾ ਹੈਗਾ, ਤੂੰ ਕਰਾ ਲਿਆ ਕਰ ਫਿਰ। ਅਸੀਂ ਹਰੇਕ ਗੱਲ ਤੇ ਤੂੰ ਹਟਦਾ, ਹਰੇਕ ਗੱਲ ਤੇ ਤੂੰ ਕਹਿਣਾ। ਖੜ ਜਾ, ਹਾਂ ਨਾ ਖੜ ਜਾ, ਖੜ ਜਾ, ਉਹ ਖੜਤਾ ਜਾ।
ਮੇਰੀ ਗੱਲ ਸੁਣ, ਮੇਰੀ ਰਹਿਣ ਦੇ, ਆਪਾਂ ਨਹੀਂ ਕਰਨਾ ਯਾਰ।
ਉਹ ਉਹ ਮੈਂ ਕੀ ਕਹਿਣਾ, ਖੜਤਾ ਜਾ, ਲੈ ਉਹ ਖੜ ਜਾ ਯਾਰ।
ਭਾਈ ਨਹੀਂ ਮੇਰਾ, ਚੱਲ ਤੂੰ ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ, ਬਸ ਉਧਰ ਉੱਥੇ ਚੱਲ ਤੂੰ।
ਉਹ ਵੀਰੇ ਗੱਲ ਸੁਣ, ਮੈਨੂੰ ਲੱਗਦਾ ਤੈਨੂੰ ਹੀ ਬਹੁਤ ਪ੍ਰੋਬਲਮ ਆ ਹਰੇਕ ਮੈਚ 'ਚ। ਹਾਂ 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 ਹੈਗਾ ਹੈਗਾ, ਤੇਰਾ ਹੀ ਹੋ ਗਿਆ ਇਕੱਲੇ ਦਾ।
ਤੇਰਾ ਕੀ ਕੰਮ ਆ ਉਰੇ?
ਹਾਂ ਤੂੰ।